ਜੇਕਰ ਆਹ ਚੀਜ਼ ਬਣੀ ਹੈ ਨਾ ਘਰੇ, ਤਾਂ ਫਿਰ ਸਵੇਰ ਦੇ ਨਾਸ਼ਤੇ ਦਾ ਵੱਖਰਾ ਹੀ ਸਵਾਦ ਹੈ। ਮੈਂ ਕਹਿੰਦੀ ਹਾਂ, ਤੁਸੀਂ ਜਿਸ ਦਿਨ ਵੀ ਇਹਨੂੰ ਬਣਾਓ ਨਾ, ਤੇ ਉਸ ਦਿਨ ਤੁਸੀਂ ਪਰੌਂਠਿਆਂ ਦੇ ਨਾਲ ਸਵੇਰੇ ਸਵੇਰੇ ਇਹਨੂੰ ਖਾਣਾ ਸਟਾਰਟ ਕਰੋ। ਮੈਂ ਕਹਿੰਦੀ ਇੱਕ ਵੱਖਰਾ ਜਿਹਾ ਸਵਾਦ ਹੁੰਦਾ। ਚੀਜ਼ਾਂ ਤਾਂ ਆਪਣੇ ਹੋਰ ਵੀ ਬਥੇਰੀਆਂ ਹੁੰਦੀਆਂ, ਆਪਾਂ ਹੋਰ ਵੀ ਬਹੁਤ ਤਰ੍ਹਾਂ ਦੀਆਂ ਬਣਾਉਂਦੇ ਹਾਂ, ਪਰ ਇਹ ਚੀਜ਼ ਦਾ ਸਵਾਦ ਆ ਨਾ ਜਿਹੜਾ ਬੜਾ ਅਲੱਗ ਹੈ। ਤੇ ਮੈਂ ਵੀ ਅੱਜ ਕੀ ਕੀਤਾ, ਮੈਂ ਕਿਹਾ ਮੰਨਤ ਆਈ ਹੋਈ ਸੀ, ਮੈਂ ਕਿਹਾ ਮੰਨਤ ਆਪਾਂ ਪਰੌਂਠਿਆਂ ਦੇ ਨਾਲ ਖਾਵਾਂਗੇ ਸਵੇਰੇ, ਤੇ ਆਪਾਂ ਥੋੜ੍ਹਾ ਜਿਹਾ ਇਹਨੂੰ ਵੱਧ ਬਣਾ ਲੈਂਦੇ ਹਾਂ। ਅਸੀਂ ਚੱਕਿਆ ਜੀ ਡੋਲੂ, ਆਹ ਦੇਸੀ ਘਿਓ ਵਾਲਾ ਜਿਹੜਾ ਰੱਖਦੇ ਹੁੰਦੇ ਆਪਾਂ ਘਿਓ ਡੋਲੂ 'ਚ ਪਾ ਕੇ, ਕਿਉਂਕਿ ਮੇਰੇ ਤੋਂ ਉਹ ਨਹੀਂ ਲਿਬੜਦੇ ਹੈਗੇ ਕੌਲੀਆਂ ਬਾਟੀਆਂ ਜਿਹੀਆਂ, ਮੈਂ ਡੋਲੂ 'ਚ ਹੀ ਕੱਢ ਲੈਂਦੀ ਹੁੰਦੀ ਹਾਂ ਅਤੇ ਡੋਲੂ ਦੇ ਵਿੱਚ ਕੜਛੀ ਨਾਲ ਪਾ ਲੈਂਦੀ ਹੁੰਦੀ ਹਾਂ, ਜਾਂ ਇੱਕ ਪਤੀਲੀ ਲਾ ਰੱਖੀ ਹੈਗੀ ਹੈ। ਅਤੇ ਆਪਾਂ ਕੀ ਕੀਤਾ ਜੀ, ਇਹਦੇ ਵਿੱਚ ਪਾਇਆ ਆਪਣੇ ਫਰਾਈ ਪੈਨ ਦੇ ਵਿੱਚ, ਆ ਕੁੱਕਰ ਦੇ ਵਿੱਚ ਆਪਾਂ ਘਿਓ ਦੀ ਕੜਛੀ। ਮੈਂ ਕਹਿੰਦੀ ਜਿੱਦੇ ਵੀ ਤੁਸੀਂ ਮਤਲਬ ਇਹਨੂੰ ਤਿਆਰ ਕਰੋ ਨਾ, ਤੇ ਥੋੜ੍ਹੀ ਜਿਹੀ ਵੱਧ ਬਣਾਇਆ ਕਰੋ ਅਤੇ ਸਵੇਰੇ ਪਕਾਇਆ ਕਰੋ ਰੜੇ ਰੜੇ ਪਰੌਂਠੇ, ਬਹੁਤ ਸਵਾਦ ਲੱਗਦੇ ਨੇ। ਸਬਜ਼ੀਆਂ ਤਾਂ ਆਪਾਂ ਹੋਰ ਵੀ ਬਣਾਉਂਦੇ ਰਹਿੰਦੇ, ਬਚ ਜਾਂਦੀਆਂ, ਪਰ ਆਹ ਨਜ਼ਾਰਾ ਜਿਹਾ ਨਹੀਂ ਆਉਂਦਾ ਜਿਹੜਾ ਇਹਨਾਂ ਨਾਲ ਆਉਂਦਾ ਹੈਗਾ। ਆਪਾਂ ਕੀ ਕੀਤਾ ਜੀ, ਘਿਓ ਪਾਇਆ ਤੇ ਵਿੱਚ ਪਾ ਲਿਆ ਲਸਣ, ਲਸਣ ਪਾ ਕੇ ਤੇ ਥੋੜ੍ਹਾ ਜਿਹਾ ਪਿਆਜ਼ ਪਾ ਲਿਆ। ਅੱਜ ਨਾ ਪਿਆਜ਼ ਦੀ ਥੋੜ੍ਹੀ ਸ਼ੋਰਟੇਜ ਸੀਗੀ, ਮਤਲਬ ਸਰਧਾ ਅਨੁਸਾਰ ਪਾ ਲਿਆ, ਬਾਹਲੇ ਹੈ ਨਹੀਂ ਸੀਗੇ, ਮੁੱਕੇ ਪਏ ਸੀ, ਨਹੀਂ ਤਾਂ ਜ਼ਿਆਦਾ ਵੀ ਪੈ ਜਾਂਦੇ ਹੁੰਦੇ ਆ, ਕੋਈ ਐਡੀ ਟੈਨਸ਼ਨ ਵਾਲੀ ਗੱਲ ਨਹੀਂ। ਪਿਆਜ਼ ਕੋਈ ਮਾੜੀ ਚੀਜ਼ ਨਹੀਂ ਹੁੰਦੀ, ਗੰਢੇ ਨਾ ਕੋਈ ਮਾੜੀ ਚੀਜ਼ ਨਹੀਂ ਹੁੰਦੀ। ਅਤੇ ਇਹ ਆਪਾਂ ਕੀ ਕੀਤਾ ਜੀ, ਥੋੜ੍ਹਾ ਜਿਹਾ ਮਸਾਲਾ ਸੀਗਾ, ਗੰਢਾ ਇੱਕ ਸੀਗਾ, ਅਤੇ ਮੈਂ ਕਿਹਾ ਚੱਲ ਫਿਰ ਲਸਣ ਵੀ ਥੋੜ੍ਹਾ ਜਿਹਾ ਛਿੱਲ ਲਈਏ ਅਤੇ ਫਿਰ ਇੱਕੋ ਜਿਹਾ ਬਰਾਬਰ ਜੀ ਮਾਤਰਾ 'ਚ ਕਰਕੇ ਅਤੇ ਇਹਨੂੰ ਪਾ ਲੈਣਾ ਹੈਗਾ। ਆਪਾਂ ਕੀ ਕੀਤਾ, ਦੂਜੇ ਪਾਸੇ ਜੀ ਥੋੜ੍ਹਾ ਜਿਹਾ ਉਹਦੇ 'ਚ ਪਾਇਆ ਆਪਣੇ ਇਹਦੇ 'ਚ ਮਿਕਸੀ ਵਾਲਾ ਡੱਬਾ ਜਿਹਾ ਹੁੰਦਾ, ਉਹਦੇ ਵਿੱਚ ਧਨੀਆ ਜੀਰਾ, ਧਨੀਆ ਜੀਰਾ ਪਾ ਕੇ ਅਤੇ ਆਪਾਂ ਉਹਨੂੰ ਮਿਕਸ ਕਰ ਲਿਆ। ਠੀਕ ਹੈ ਜੀ। ਉਸ ਤੋਂ ਬਾਅਦ ਮੈਂ ਉਹਦੇ ਵਿੱਚ ਹੀ ਪਾ ਲਾਂਗੇ ਆਪਾਂ ਨਮਕ ਮਿਰਚ ਮਸਾਲਾ। ਨਮਕ ਮਿਰਚ ਮਸਾਲਾ, ਮਸਾਲਾ ਤਾਂ ਇਹ ਬਣ ਹੀ ਗਿਆ ਹੈ ਨਾ, ਅਤੇ ਥੋੜ੍ਹਾ ਜਿਹਾ ਗਰਮ ਮਸਾਲਾ ਹੋਰ ਪਾ ਲਾਂਗੇ, ਹਲਦੀ ਹੁਲਦੀ ਪਾ ਕੇ ਲਟਰ ਪਟਰ ਕਰਕੇ ਇਕੱਠਾ, ਅਤੇ ਓਨੇ ਚਿਰ 'ਚ ਆਪਣਾ ਇਹ ਨਾ ਪਿਆਜ਼ ਅਤੇ ਲਸਣ ਭੁੱਜ ਜੂਗਾ। ਇਹਨੂੰ ਵਧੀਆ ਲਾਲ ਕਰ ਲਿਓ ਤੁਸੀਂ, ਵਧੀਆ ਭੁੰਨ ਲਿਓ ਇਹਨੂੰ ਚੰਗੀ ਤਰ੍ਹਾਂ, ਬੜਾ ਵੱਖਰਾ ਸਵਾਦ ਆਊਗਾ, ਬੜੀ ਖੁਸ਼ਬੂ ਆਊਗੀ ਇਹਦੀ। ਅਤੇ ਦੂਜੇ ਬੰਨੇ ਜਿਹੜਾ ਆਪਾਂ ਉਹ ਮਿਕਸੀ ਦਾ ਡੱਬਾ ਜਿਹਾ ਲਿਆ ਸੀ, ਉਹਦੇ ਵਿੱਚ ਨਮਕ ਮਿਰਚ ਮਸਾਲਾ ਪਾ ਕੇ ਕੌਲੀ 'ਚ ਕੱਢ ਕੇ ਉਹਨੂੰ ਅਤੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਘੋਲ ਕੇ ਅਤੇ ਇਹਨੂੰ ਵਿੱਚ ਪਾਤਾ, ਅਤੇ ਹੁਣ ਪਾਤਾ ਥੋੜ੍ਹਾ ਜਿਹਾ ਗਰਮ ਮਸਾਲਾ। ਇਹਨੂੰ ਚੰਗੀ ਤਰ੍ਹਾਂ ਇਹਦੀ ਤਰੀ ਜਿਹੀ ਬਣਾ ਕੇ ਨਾ, ਅਤੇ ਹੁਣ ਆਪਾਂ ਜਿਹੜੇ ਮਟਰ ਛਿੱਲੇ ਸੀਗਾ ਨਾ, ਅਤੇ ਉਹ ਮਟਰ ਪਾ ਦੇਣੇ ਆ ਇਹਦੇ ਵਿੱਚ। ਮਟਰ ਹੁਣ ਚੱਲਣਗੇ ਠੰਡ ਠੰਡ, ਹੁਣ ਮਟਰ ਚੱਲਣਗੇ, ਮਟਰ ਬੜੇ ਸਵਾਦ ਲੱਗਦੇ ਆ। ਇਕੱਲੇ ਮਟਰ ਮਟਰ ਗ੍ਰਾਈਂਡ ਕਰਕੇ ਪਰੌਂਠੇ ਵੀ ਪੱਕ ਜਾਂਦੇ ਆ ਜੀ। ਆ ਲਓ ਜੀ, ਆਪਾਂ ਕੌਲੀ ਵੱਡੀ ਭਰ ਕੇ ਕੱਢੀ ਸੀ ਮਟਰਾਂ ਦੀ, ਅਤੇ ਮਟਰ ਆਪਾਂ ਇਹਦੇ ਵਿੱਚ ਪਾ ਲਏ ਅਤੇ ਉੱਤੇ ਪਾ ਤੇ ਜੀ ਆਪਾਂ ਧੋ ਕੇ ਆਲੂ, ਫਾੜੀਆਂ ਕੀਤੀਆਂ ਸੀ, ਅਤੇ ਚੰਗੀ ਤਰ੍ਹਾਂ ਇਹਨਾਂ ਨੂੰ ਲਾ ਕੇ ਅਤੇ ਥੋੜ੍ਹਾ ਜਿਹਾ ਪਾਵਾਂਗੇ ਆਪਾਂ ਪਾਣੀ, ਜ਼ਿਆਦਾ ਪਾਣੀ ਨਹੀਂ ਪਾਉਣਾ ਹੈਗਾ। ਤੁਸੀਂ ਜਿੱਦੇ ਵੀ ਆਲੂ ਮਟਰ ਬਣਾਓ ਨਾ, ਤੁਸੀਂ ਮੇਰੇ ਕਹਿਣੇ ਤੋਂ ਥੋੜ੍ਹੇ ਜਿਹੇ ਵੱਧ ਬਣਾਇਆ ਕਰੋ ਅਤੇ ਸਵੇਰੇ ਉਹ ਰੋਟੀ ਦੇ ਨਾਲ ਨਾ ਪਰੌਂਠੇ ਬਣਾ ਕੇ ਅਤੇ ਪਰੌਂਠਿਆਂ ਦੇ ਉੱਤੇ ਧਰ ਕੇ ਖਾਇਆ ਕਰੋ। ਐਂ ਨਹੀਂ ਵੀ ਬਾਟੀ 'ਚ ਪਾ ਲਿਆ ਜਾਂ ਪਲੇਟ 'ਚ ਇੱਕ ਪਾਸੇ ਰੱਖ ਲਿਆ ਜੀ, ਹਾਂ ਹਾਂ ਉਵੇਂ ਨਹੀਂ ਖਾਣਾ ਹੈਗਾ। ਮੇਰੇ ਕਹਿਣੇ 'ਤੇ ਨਾ ਤੁਸੀਂ ਇਹਨੂੰ ਪਰੌਂਠੇ ਦੇ ਉੱਤੇ ਰੱਖ ਕੇ ਅਤੇ ਫਿਰ ਤੁਸੀਂ ਖਾਇਓ, ਦੇਖਿਓ ਫਿਰ ਇਹਦਾ ਸਵਾਦ ਨਾ ਬਹੁਤ ਹੀ ਜ਼ਿਆਦਾ ਵੱਖਰਾ ਜਿਹਾ ਹੁੰਦਾ। ਜਿਹਦੇ ਸ਼ੋ ਜਦੋਂ ਆਪਾਂ ਛੋਲੂਆ ਬਣਾਉਂਦੇ ਹਾਂ ਨਾ, ਛੋਲੂਆ ਅਤੇ ਆਲੂ, ਅਤੇ ਉਹ ਵੀ ਬੜੇ ਸਵਾਦ ਲੱਗਦੇ ਨੇ, ਪਰ ਮੈਂ ਕਹਿੰਦੀ ਹਾਂ ਮਟਰ ਅਤੇ ਆਲੂਆਂ ਦਾ ਕਿਆ ਬਾਤਾਂ ਨੇ।
ਤੇ ਇਹ ਕੀ ਹੁੰਦਾ ਨਾ, ਇਹਨਾਂ ਦਾ ਟੇਸਟ ਥੋੜ੍ਹਾ ਜਿਹਾ ਮਤਲਬ ਕਿ ਮੇਰੇ ਕਹਿਣ ਦਾ ਮਤਲਬ ਵੱਖਰਾ ਜਿਹਾ ਹੁੰਦਾ। ਮੈਂ ਇੱਕ ਸੀਟੀ ਜਿਹੀ ਵਜਾਈ ਸੀ, ਮੈਂ ਕਿਹਾ ਕਿਤੇ ਗਲ ਜਮੀ ਨਾ ਗਲ ਜਾਣ, ਤੇ ਪਰ ਇਹ ਥੋੜ੍ਹਾ ਜਿਹਾ ਇਹਨਾਂ 'ਚ ਕਸਰ ਰਹਿ ਗਿਆ ਤੇ ਆਪਾਂ ਦੁਬਾਰੇ ਫੇਰ ਧਰ ਦਿੰਦੇ ਹਾਂ, ਛੇਤੀ ਕੰਮ ਹੋ ਜਾਊਗਾ, ਨਿਬੜ ਜੂਗਾ। ਵੈਸੇ ਮੈਂ ਜ਼ਿਆਦਾਤਰ ਫਰਾਈ ਪੈਨ 'ਚ ਬਣਾਉਂਦੀ ਹੁੰਦੀ ਹਾਂ, ਪਰ ਕਦੇ ਕਦੇ ਕਾਹਲ ਹੁੰਦੀ ਹੈ ਨਾ, ਮੰਨਤ ਨੇ ਸਕੂਲ ਜਾਣਾ ਹੁੰਦਾ ਹੈਗਾ, ਉਦੋਂ ਵੀ ਕਾਹਲ ਹੋ ਜਾਂਦੀ ਹੈ। ਤੇ ਅੱਜ ਤਾਂ ਅਸੀਂ ਰਾਤ ਨੂੰ ਬਣਾਉਂਦੀਆਂ ਸੀਗੀਆਂ, ਸਵੇਰੇ ਸਕੂਲ ਵੀ ਇਹੀ ਪਾਵਾਂਗੇ ਟਿਫਨ ਦੇ ਵਿੱਚ। ਤੇ ਆਹ ਲਓ ਜੀ, ਅਸੀਂ ਕੀ ਕੀਤਾ, ਆਹ ਵਧੀਆ ਸਬਜ਼ੀ ਕਰ ਲਈ ਤਿਆਰ। ਤਿਆਰ ਕਰਕੇ ਤੇ ਹੁਣ ਆਪਾਂ ਨੇ ਕੀ ਕਰਨਾ ਜੀ, ਹਰਾ ਧਨੀਆ ਭਾਈ ਸਾਡੇ ਕੋਲੇ ਹੈ ਨਹੀਂ ਸੀਗਾ, ਮਾਫ ਕਰਨਾ, ਹਰਾ ਧਨੀਆ ਤੁਸੀਂ ਆਪਦੇ ਕੋਲੋਂ ਲੈ ਕੇ ਪਾ ਸਕਦੇ ਹੋ, ਇਹਦੇ 'ਚ ਹਰਾ ਧਨੀਆ ਨਹੀਂ ਪਾਇਆ ਹੈਗਾ, ਪਾ ਲਓ, ਸਵਾਦ ਬਣ ਜਾਂਦਾ ਹੈਗਾ। ਤੇ ਹੁਣ ਆਪਾਂ ਕੱਢ ਲੈਣੀ ਹੈ ਜੀ ਇਹਨੂੰ ਕੌਲੇ ਦੇ ਵਿੱਚ, ਕੌਲੇ ਦੇ ਵਿੱਚ ਕੱਢ ਕੇ ਇਹਨੂੰ ਜਚਾ ਲੈਣੀ ਹੈ। ਮੇਰੀ ਵੀਡੀਓ ਦੱਸੋ ਕਿਵੇਂ ਲੱਗੀ ਤੇ ਆਪਣਾ ਕਿਵੇਂ ਲੱਗਿਆ ਜਿਹੜਾ ਦੱਸਿਆ ਹੋਇਆ ਤਰੀਕਾ। ਬੜਾ ਪਿਆਰ ਮਿਲਦਾ ਮੈਨੂੰ ਜਦੋਂ ਤੁਸੀਂ ਮਿੱਠੇ ਮਿੱਠੇ ਕਮੈਂਟ ਕਰਦੇ ਹੋ, ਗੁੱਡ, ਨਾਈਸ, ਲਵਲੀ ਲਿਖ ਕੇ, ਹੈ ਨਾ, ਮੈਨੂੰ ਬਹੁਤ ਵਧੀਆ ਲੱਗਦਾ ਹੈਗਾ। ਲਓ ਜੀ, ਆਪਣਾ ਹੋ ਗਿਆ ਸਮਾਨ ਤਿਆਰ ਤੇ ਆਪਾਂ ਡੋਂਗਾ ਭਰ ਲਿਆ ਤੇ ਪਰਾਤ 'ਚ ਆਟਾ ਗੁੰਨਿਆ ਪਿਆ, ਫਿਰ ਆਪਾਂ ਬਣਾ ਲਾਂਗੇ ਰੋਟੀ। ਪਰਾਤ ਲਿਆਂਦੀ ਹੈ ਛੋਟੀ ਜਿਹੀ ਪਿੱਤਲ ਦੀ ਇੱਕ, ਬੜੀ ਸੋਹਣੀ ਲੱਗਦੀ ਹੈਗੀ ਹੈ। ਡੋਂਗਾ ਆਪਾਂ ਬੰਦ ਕਰਕੇ ਉੱਤੇ ਧਰ ਦਿਆਂਗੇ। ਕਰੋ ਮਿੱਠੇ ਮਿੱਠੇ ਕਮੈਂਟ ਤੇ ਦੱਸੋ ਫਿਰ ਕਿਵੇਂ ਲੱਗੀ ਵੀਡੀਓ। ਪਿੰਡ ਦਾ, ਸ਼ਹਿਰ ਦਾ ਨਾਂ ਜ਼ਰੂਰ ਦੱਸਿਆ ਕਰੋ ਜੀ ਤੇ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਤੇ ਕਮੈਂਟ। ਓਕੇ ਜੀ, ਬਾਏ ਬਾਏ।